ਲੋਕ ਸਭਾ ਦੇ ਉਮੀਦਵਾਰ ਸਾਹਿਬ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਦਾਣਾ ਮੰਡੀ ਪਹੁੰਚੇ ਨੇ ਤੇ ਨਾਲ ਨੇ ਫਤਿਹਗੜ੍ਹ ਚੂੜੀਆਂ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ। ਅੱਜ ਕਲਸੀ ਸਾਹਿਬ ਨਾਲ ਗੱਲਬਾਤ ਕਰ ਰਹੇ ਹਾਂ, ਉਹ ਇਸ ਸੰਬੰਧ ਇਲੈਕਸ਼ਨ ਦੇ ਸੰਬੰਧ ਕੀ ਕਹਿਣਾ ਚਾਹੁੰਦੇ ਨੇ?
ਅਹ ਬਿਲਕੁਲ ਜੀ, ਬਹੁਤ ਵਧੀਆ ਰੁਝਾਨ ਹੈ ਜੀ, ਲੋਕਾਂ ਦਾ ਪਿਆਰ ਹੈ ਜੀ। ਮੈਨੂੰ ਮੈਂ ਸਦਾ ਰਿਣੀ ਹੈ ਜੀ ਜਿਹੜਾ ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਔਰ ਅੱਜ ਆੜ੍ਹਤੀ ਐਸੋਸੀਏਸ਼ਨ ਨੇ ਜਿਹੜੀ ਫਤਿਹਗੜ੍ਹ ਚੂੜੀਆਂ ਨੇ, ਉਹਨਾਂ ਨੇ ਸਮਰਥਨ ਦਿੱਤਾ, ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ। ਔਰ ਮੈਨੂੰ ਆਸ ਆ ਵੀ ਜਿਹੜੇ ਦੋ ਸਾਲ Punjab ਦੇ ਕੰਮ ਕੀਤੇ ਨੇ ਮਾਨਯੋਗ ਮੁੱਖ ਮੰਤਰੀ Punjab ਭਗਵੰਤ ਮਾਨ ਜੀ ਨੇ, ਉਹ ਕੰਮ ਜਿਹੜੇ ਬੇਮਿਸਾਲ ਵੀ ਲਾਮਿਸਾਲ ਨੇ। ਔਰ ਹਾਲੇ ਤਿੰਨ ਸਾਲ ਰਹਿੰਦੇ, ਮੈਨੂੰ ਇੰਨਾ ਪਤਾ ਵੀ ਅਗਲੀ ਵਾਰੀ ਵੋਟਾਂ ਮੰਗਣ ਦੀ ਲੋੜ ਨਹੀਂ, ਕਿਉਂਕਿ ਲੋਕ ਕੰਮਾਂ ਨੂੰ ਵੋਟਾਂ ਪਾਉਣਗੇ।
ਨਹੀਂ, ਜਿਹੜੇ ਅਮਨ ਆਪਣਾ ਚੀਮਾ ਸਾਹਿਬ ਨੇ, ਉਹ ਇਹ ਕਹਿੰਦੇ ਮੈਂ ਵੀ ਲੋਕਲ ਹਾਂ, ਮੈਂ ਗੁਰਦਾਸਪੁਰ ਦਾ ਹੀ ਜੰਮ ਪਲ ਹਾਂ।
ਹਾਂਜੀ,
ਹਾਂਜੀ ਹਾਂਜੀ, ਉਸ ਬਾਰੇ ਕਹਿਣਾ ਚਾਹੁੰਦੇ?
ਚੀਮਾ ਸਾਹਿਬ ਜੇ ਤੇ ਲੋਕਲ ਨੇ ਗੁਰਦਾਸਪੁਰ ਦੇ ਨੇ ਤੇ ਮੈਨੂੰ ਦੱਸ ਦਿਓ ਮਾੜਾ ਜਿਹਾ। ਉਹ ਤੇ ਅਨੰਦਪੁਰ ਸਾਹਿਬ ਤੋਂ ਆਏ ਨੇ। ਜੇ ਕਹਿੰਦੇ ਮੇਰਾ ਜੱਦੀ ਪਿੰਡ ਉਹ ਸ਼੍ਰੀ ਹਰਗੋਬਿੰਦਪੁਰ, ਉਹ ਵੀ ਹੁਸ਼ਿਆਰਪੁਰ ਚ ਹੀ ਆ।
ਹਾਂਜੀ
ਲੋਕ ਸਭਾ ਤੇ ਉਹ ਤੇ ਇੱਥੋਂ ਕਿੱਥੇ? ਅੱਗੇ ਤੇ ਅਸੀਂ ਬਾਹਰ ਦੇ ਤੋਂ ਬੜੇ ਸਤਾਏ ਆ। ਅੱਗੇ ਸੰਨੀ ਦਿਓਲ ਦਾ ਸਾਡੇ ਤੋਂ ਜਿਹੜਾ ਦਰਦ ਹੈ ਜਿਹੜਾ ਉਹ ਨਹੀਂ ਪੂਰਾ ਹੁੰਦਿਆ, ਇਹ ਫੇਰ ਬਾਹਰੋਂ ਆ ਕੇ ਲੋਕ ਇਹਨਾਂ ਨੂੰ ਕਿੱਥੋਂ ਵੋਟਾਂ ਪਾਉਣ?
ਨਹੀਂ ਵੀ ਚਲੋ ਉਹ ਇਹ ਗੱਲ ਕਹਿ ਰਹੇ ਕਹਿੰਦੇ ਵੀ ਜਿਹੜੀ ਆਮ ਆਦਮੀ ਪਾਰਟੀ ਆ, ਇਹਨੇ ਕੋਈ ਵਿਕਾਸ ਨਹੀਂ ਕਰਾਇਆ, ਇਹਨਾਂ ਨੇ ਸਭ ਗੱਲਾਂ ਕੀਤੀਆਂ ਨੇ, ਇਹ ਤੇ ਸਿਰਫ ਇੱਕ ਝੂਠੀ ਸ਼ੋਲੇਬਾਜ਼ੀ ਕਰ ਰਹੀ ਹੈ।
ਹੂੰ ਇੱਕ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਪਿੰਡਾਂ 'ਚ ਜਾਓ, ਪਚਾਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਇਹਨਾਂ ਨੇ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਢਾਏ ਆ। ਆਮ ਆਦਮੀ ਪਾਰਟੀ ਨੇ ਲੋਕਾਂ ਦੇ ਪੈਸੇ ਬਚਾਏ ਆ।
ਤੇ ਤੁਸੀਂ ਜਿਹੜੇ ਆਪਣਾ ਸੀਜ਼ਨ ਚੱਲ ਰਿਹਾ ਮੰਡੀ ਦਾ, ਤੇ ਮੰਡੀ ਸੰਬੰਧ ਵੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਹ ਦੇਖੋ ਜੀ, ਅਹ ਹਾਂ ਬਿਲਕੁਲ ਜੀ, ਬਿਲਕੁਲ।
ਦੌਰਾ ਕਰ ਰਹੇ ਹੋ ਤੁਸੀਂ ਮੰਡੀਆਂ ਦੇ।
ਨਾਲੇ ਤੇ ਇੱਕ ਤੇ ਅਹ ਹਾਲ ਦੀ ਘੜੀ ਹੁਣ ਚੋਣ ਜਾਬਤਾ ਲੱਗਿਆ ਜੀ, ਸਾਡਾ ਫਰਜ਼ ਹੈ ਵੀ ਜਿਹੜੀਆਂ ਮੀਟਿੰਗਾਂ ਕਰ ਰਹੇ ਆ ਉਹ ਦੇਖ ਲਈਏ, ਨਾਲੇ ਲੰਘਦੇ ਹੁੰਦੇ ਆ ਪ੍ਰਬੰਧ ਵੀ ਲੋਕ ਜਿਹੜੇ ਨੇ ਸਾਡੇ ਆੜ੍ਹਤੀਏ ਨੇ ਜਾਂ ਸਾਡੇ ਮਜ਼ਦੂਰ ਨੇ ਸਾਨੂੰ ਦੱਸੀ ਜਾਂਦੇ ਨੇ ਵੀ ਜੇ ਕੋਈ ਕਮੀ ਪੇਸ਼ੀ ਹੈ ਤੇ ਉਹ ਵੀ ਇਹਨੂੰ ਅਹ, ਆਪਣੇ ਕੀ ਨਾਮ ਆ ਅ- ਅਫਸਰਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਜੇ ਕੋਈ ਕਮੀ ਰਹਿ ਗਈ ਤੇ ਇਹਨੂੰ ਕਵਰ ਕਰਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਹੋਰ ਸਿਹਤ ਠੀਕ ਹੈ?
ਇਹ ਸੰਸਥਾ ਵਿਸ਼ੇਸ਼ ਸਿੰਘ ਸ਼ੈਰੀ ਕਲਸੀ ਜੀ, ਇਹਨਾਂ ਇਹ ਗੱਲ ਕਹੀ ਆ ਵੀ ਆਪਾਂ ਇਹ ਵਿਕਾਸ ਦੀ ਦੀ ਗੱਲ ਕੀਤੀ, ਆਪਾਂ ਸਭ ਤੋਂ ਵੱਧ ਵਿਕਾਸ ਵੀ ਕਰਾਇਆ ਤੇ ਮੰਡੀਆਂ ਦੀ ਗੱਲ ਕੀਤੀ ਜਾਵੇ ਤੇ ਮੰਡੀਆਂ ਦੀ ਆਪਾਂ ਦੌਰਾ ਕਰ ਰਹੇ ਹਾਂ, ਮੰਡੀਆਂ ਤੋਂ ਜਾ ਕੇ ਦੇਖ ਰਹੇ ਹਾਂ, ਜੇ ਕੋਈ ਕਮੀ ਮਹਿਸੂਸ ਹੋਏਗੀ ਤੇ ਆਪਾਂ ਨਾਲ ਹੀ ਅਫਸਰਾਂ ਨੂੰ ਕਿਹਾ ਜਾ ਰਿਹਾ ਵਾ।
ਹਾਂ, ਦੱਸੋ ਠੀਕ।
ਅੱਜ ਸਾਡੇ ਨਾਲ ਸਰਦਾਰ ਬਲਬੀਰ ਸਿੰਘ ਪੰਨੂ ਜਿਹੜੇ ਕਿ ਹਲਕਾ ਇੰਚਾਰਜ ਨੇ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ, ਇਹਨਾਂ ਨਾਲ ਸ਼ੈਰੀ ਕਲਸੀ ਆਏ ਸੀ, ਮੰਡੀਆਂ ਦਾ ਦੌਰਾ ਨੇ ਕੀਤਾ ਵਾ ਤੇ ਨਾਲ ਲੋਕ ਸਭਾ ਇਲੈਕਸ਼ਨ ਚੱਲ ਰਹੀ ਆ, ਉਸ ਸੰਬੰਧ ਵਿੱਚ ਵੀ ਅੱਜ ਆੜ੍ਹਤੀਆਂ ਵੱਲੋਂ ਤੇ ਪੱਲਿਆਂ ਵੱਲੋਂ ਬੜੀ ਵੱਡੀ ਮੀਟਿੰਗ ਕੀਤੀ ਹੈ, ਜਿਨ੍ਹਾਂ ਵਿੱਚ ਕਾਫੀ ਸੈਂਕੜੇ ਦੀ ਗਿਣਤੀ ਵਿੱਚ ਇੱਥੇ ਸ਼ਿਰਕਤ ਕੀਤੀ ਆ। ਹੁਣ ਪੰਨੂ ਸਾਹਿਬ ਨਾਲ ਗੱਲ ਕਰ ਰਹੇ ਹਾਂ, ਉਹ ਇਸ ਸੰਬੰਧ ਵਿੱਚ ਮੰਡੀਆਂ ਸੰਬੰਧ ਵਿੱਚ ਤੇ ਜੇ ਲੋਕ ਇਲੈਕਸ਼ਨ ਸੰਬੰਧ ਕੀ ਕਹਿਣਾ ਚਾਹੁੰਦੇ ਹੋ? ਹਾਂਜੀ,
ਸਭ ਤੋਂ ਪਹਿਲਾਂ ਜੀ ਜੀ ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਜੀ ਦਾ। ਛੋਟੇ ਜਿਹੇ ਸੱਦੇ ਦੇ ਉਹਨਾਂ ਨੇ ਰਾਤ ਨੂੰ ਮੈਨੂੰ ਗਿਆਰਾਂ ਵਜੇ ਪ੍ਰਧਾਨ ਜੀ ਦਾ, ਸਰਦਾਰ ਨਿਰਮਲ ਸਿੰਘ ਜੀ ਦਾ ਫੋਨ ਆਇਆ ਸੀ ਕਿ ਅਸੀਂ ਸ਼ੈਰੀ ਕਲਸੀ ਨੂੰ ਸਾਰੀ ਮੰਡੀ ਦੇ ਆੜ੍ਹਤੀ ਭਰਾ ਤੇ ਨਾਲ ਹੀ ਸਾਡੀ ਲੇਬਰ ਸਾਰੇ ਸਾਹਿਬਾਨ ਅਸੀਂ ਸਮਰਥਨ ਦੇਣਾ ਚਾਹੁੰਦੇ ਹਾਂ।
ਅਸੀਂ ਮਦਦ ਕਰਨੀ ਚਾਹੁੰਦੇ ਹਾਂ, ਵੋਟਾਂ ਦੇ ਪੱਖੋਂ ਵੀ ਮਦਦ ਕਰਨੀ ਚਾਹੁੰਦੇ ਹਾਂ ਔਰ ਪ੍ਰਚਾਰ ਦੇ ਪੱਖੋਂ ਵੀ ਮਦਦ ਕਰਨੀ ਚਾਹੁੰਦੇ ਹਾਂ। ਧੰਨਵਾਦ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਇੰਨੇ ਆਪਣੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਫਤਿਹਗੜ੍ਹ ਚੂੜੀਆਂ ਦੀ ਮੰਡੀ ਦੇ ਵਿੱਚ ਆਪਣਾ ਟਾਈਮ ਕੱਢਿਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਔਰ ਸ਼ੈਰੀ ਕਲਸੀ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਅਸੀਂ ਲੋਕ ਸਭਾ ਦੀ ਸੀਟ ਨੂੰ ਸ਼ੈਰੀ ਕਲਸੀ ਜੀ ਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਾਂਗੇ। ਫਤਿਹਗੜ੍ਹ ਚੂੜੀਆਂ ਦੇ ਵਿੱਚ ਬਹੁਤ ਸਾਡੀ ਸੰਗਤ ਇੱਦਾਂ ਦੀ ਹੈ ਜੋ ਸ਼ੈਰੀ ਕਲਸੀ ਦੇ ਨਾਲ ਵੀ ਨਿੱਜੀ ਵੀ ਨਿੱਜੀ ਵੀ ਪਿਆਰ ਕਰਦੀ ਹੈ, ਜੋ ਸ਼ੈਰੀ ਕਲਸੀ ਦੇ ਨੂੰ ਟਿਕਟ ਮਿਲਣ ਦੇ ਉੱਤੇ ਪਿੰਡਾਂ 'ਚ ਸਾਡੇ ਵਰਕਰਾਂ ਦੇ ਵਿੱਚ, ਸਾਡੇ ਪਿੰਡਾਂ ਵਾਸੀਆਂ ਦੇ ਵਿੱਚ, ਸਾਡੇ ਆਮ ਪਰਿਵਾਰਾਂ ਦੇ ਵਿੱਚ ਬਹੁਤ ਖੁਸ਼ੀ ਹੈ। ਤਾਂ ਜੋ ਸ਼ੈਰੀ ਕਲਸੀ ਦੀ ਮੰਗ ਸੀ ਸਾਡੀ ਪਾਰਟੀ ਕੋਲੋਂ ਕਿ ਸ਼ੈਰੀ ਕਲਸੀ ਜੀ ਨੂੰ ਟਿਕਟ ਦਿੱਤੀ ਜਾਵੇ, ਸਾਡੇ ਹਲਕੇ ਦੀ ਮੰਗ ਨੂੰ ਪ੍ਰਵਾਨ ਕੀਤਾ ਗਿਆ, ਸ਼ੈਰੀ ਕਲਸੀ ਨੂੰ ਟਿਕਟ ਦਿੱਤੀ ਗਈ ਔਰ ਸਾਡੀ ਪੂਰੀ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਵਰਕਰ ਆ, ਸਾਡੇ ਪਾਰਟੀ ਦੇ ਵਲੰਟੀਅਰ ਪੂਰੇ ਪੱਬਾਂ ਭਾਰ ਪੱਬਾਂ ਭਾਰ ਹੋ ਕੇ ਕੰਮ ਕਰਨਗੇ ਔਰ ਬਹੁਤ ਵੱਡੀ ਲੀਡ ਮਿਲੇਗੀ।
ਜੇਕਰ ਅੱਜ ਕਣਕ ਦੀ ਗੱਲ ਕੀਤੀ ਹੈ, ਮੰਡੀ 'ਚ ਕਣਕ ਬਹੁਤ ਆ ਚੁੱਕੀ ਆ ਤੇ ਲਿਫਟਿੰਗ ਦੀ ਪ੍ਰੋਬਲਮ ਸਾਡੇ ਚੂੜੀਆਂ ਹੋ ਰਹੀ ਆ। ਜੇਕਰ ਹੁਣ ਜਿੱਥੇ ਬਰਸਾਤ ਹੋ ਗਈ ਆ, ਬਰਸਾਤ ਜ਼ਿਆਦਾ ਹੋਣ ਦੇ ਨਾਲ ਮੰਡੀ ਦਾ ਪ੍ਰੋਬਲਮ ਕ੍ਰੀਏਟ ਹੋਏਗੀ ਹੋਏਗੀ ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੰਡੀ ਫਤਿਹਗੜ੍ਹ ਚੂੜੀਆਂ ਦੀ ਬਹੁਤ ਵੱਡੀ ਮੰਡੀ ਹੈ। ਜਿਹੜੇ ਹਿਸਾਬ ਦੇ ਨਾਲ ਅਕਾਲੀ ਦਲ ਔਰ ਕਾਂਗਰਸ ਦੇ ਸਮੇਂ ਮੁਸ਼ਕਲਾਂ ਆਉਂਦੀਆਂ ਰਹੀਆਂ, ਉਹਨਾਂ ਮੁਸ਼ਕਲਾਂ ਦੇ ਮੇਰੇ ਹਿਸਾਬ ਨਾਲ ਮੱਦੇ ਨਜ਼ਰ ਰੱਖਦੇ ਹੋਏ ਅੱਜ ਦੀ ਡੇਟ ਦੇ ਵਿੱਚ ਜੋ ਵੀ ਮੁਸ਼ਕਲ ਆਉਂਦੀ ਹੈ, ਪ੍ਰਧਾਨ ਜੀ ਮੈਨੂੰ ਫੋਨ ਕਰ ਦਿੰਦੇ ਨੇ ਤੇ ਅਸੀਂ ਮੌਕੇ 'ਤੇ ਉਹਦਾ ਹੱਲ ਕਰ ਦਈਦਾ।
ਹਾਂਜੀ
ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਐਡੇ ਵੱਡੇ ਕੰਮ ਦੇ ਵਿੱਚ ਛੋਟੀ ਮੋਟੀ ਮੁਸ਼ਕਲ ਕੋਈ ਆ ਸਕਦੀ ਹੈ, ਕੋਈ ਵੱਡੀ ਮੁਸ਼ਕਲ ਜੇ ਕੋਈ ਆਪਾਂ ਜ਼ਿਆਦਾ ਕਹੀਏ ਵੀ ਕੋਈ ਸਾਡੇ ਆੜ੍ਹਤੀ ਸਾਹਿਬਾਨਾਂ ਨੂੰ ਜਾਂ ਜ਼ਿਮੀਂਦਾਰ ਭਾਈਚਾਰੇ ਨੂੰ ਕੋਈ ਮੁਸ਼ਕਲ ਆ ਵੀ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਜਿਹੜੀ ਕੋਈ ਮੁਸ਼ਕਲ ਆਉਂਦੀ ਵੀ ਹੈ, ਮੌਕੇ 'ਤੇ ਅਸੀਂ ਫੋਨ 'ਤੇ ਗੱਲਬਾਤ ਕਰਦੇ ਹਾਂ। ਮੈਂ ਪ੍ਰਧਾਨ ਜੀ ਦੇ ਨਾਲ, ਸਾਡੇ ਲੇਬਰ ਦੇ ਭਰਾ ਵੀ ਸਾਰੇ ਸੰਪਰਕ ਦੇ ਵਿੱਚ ਨੇ। ਕੋਈ ਮੁਸ਼ਕਲ ਹੁੰਦੀ, ਅਸੀਂ ਮੌਕੇ 'ਤੇ ਉਹਦਾ ਹੱਲ ਕਰ ਦਿੰਦੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹਾਂਜੀ। ਹੁਣ ਬਾਕੀ ਲੋਕ ਸਭਾ ਚਾਹਣਾ ਵੀ ਲੋਕ ਸਭਾ ਲੋ- ਵੋਟਾਂ ਦੀਆਂ ਸਿਰ ਤੇ ਚੜੀਆਂ ਪੂਰਾ ਜਿਉਂਦੇ ਆ ਇਸ ਵੇਲੇ, ਤੇ ਕਾਂਗਰਸ ਪਾਰਟੀ ਦਾ ਕੋਈ ਉਮੀਦਵਾਰ ਨਹੀਂ ਖੜਾ ਕੀਤਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਮੀਦਵਾਰ ਵੇਖੋ ਜੀ, ਲੋਕ ਸਭਾ ਨੂੰ ਤਕਰੀਬਨ ਤੀਹ ਦਿਨ ਰਹਿ ਗਏ ਨੇ ਵੋਟਾਂ ਨੂੰ।
ਹਾਂਜੀ
ਜਾਂ ਤੇ ਉਹਨਾਂ ਨੂੰ ਉਮੀਦਵਾਰ ਲੱਭ ਨਹੀਂ ਰਿਹਾ, ਜਾਂ ਤੇ ਉਹਨਾਂ ਦਾ ਕੋਈ ਉਮੀਦਵਾਰ ਲੜਨ ਨੂੰ ਤਿਆਰ ਨਹੀਂ, ਕਿਉਂਕਿ ਸੱਤਰ ਪਰਸੈਂਟ ਪਿੰਡਾਂ 'ਚ ਤੇ ਝਾੜੂ ਅਸੀਂ ਫੇਰਤਾ। ਮੈਂ ਦੋ ਸੌ ਪਿੰਡ ਦੇ ਵਿੱਚੋਂ ਤਕਰੀਬਨ ਇੱਕ ਸੌ ਪੱਚੀ ਪਿੰਡਾਂ ਦੇ ਵਿੱਚ ਮੈਂ ਲੋਕ ਸਭਾ ਦੇ ਇਲੈਕਸ਼ਨ ਦੇ ਪ੍ਰਚਾਰ ਤੱਕ ਪਹੁੰਚ ਕਰ ਲਈ ਆ, ਇੱਕ ਸੌ ਪੱਚੀ ਪਿੰਡਾਂ 'ਚ।
ਹਾਂਜੀ ਹਾਂਜੀ।
ਉਹਨਾਂ ਨੂੰ ਅਜੇ ਉਮੀਦਵਾਰ ਨਹੀਂ ਲੱਭਾ। ਜਾਂ ਤੇ ਉਹਨਾਂ ਦਾ ਕੋਈ ਇਲੈਕਸ਼ਨ ਲੜਨੀ ਨਹੀਂ ਚਾਹੁੰਦਾ, ਡਰ ਰਹੇ ਨੇ, ਹਾਰ ਤੋਂ ਡਰ ਰਹੇ ਨੇ, ਤੇ ਜਾਂ ਫਿਰ ਉਹਨਾਂ ਨੂੰ ਕੋਈ ਉਮੀਦਵਾਰ ਲੱਭ ਨਹੀਂ ਰਿਹਾ। ਜੇ ਉਮੀਦਵਾਰ ਕਿਸੇ ਨੂੰ ਕਹਿ ਰਹੇ ਤੇ ਉਹ ਇਲੈਕਸ਼ਨ ਲੜਨ ਤੋਂ ਡਰ ਰਹੇ ਨੇ, ਹੋਰ ਕੋਈ ਇਹੋ ਜਿਹੀ ਗੱਲ ਨਹੀਂ। ਉਹਨਾਂ ਨੂੰ ਆਪਣੀ ਬਹੁਤ ਬੁਰੀ ਤਰ੍ਹਾਂ ਗੁਰਦਾਸਪੁਰ ਦੇ ਵਿੱਚੋਂ ਹਾਰ ਦਾ ਨਤੀਜਾ ਦਿਖ ਰਿਹਾ, ਉਹਨਾਂ ਨੂੰ ਹਾਰ ਦਾ ਸਾਹਮਣਾ ਦਿਸ ਰਿਹਾ। ਇਸ ਕਰਕੇ ਕੋਈ ਵੀ ਉਮੀਦਵਾਰ ਉਹਨਾਂ ਦਾ ਇਲੈਕਸ਼ਨ ਲੜਨੀ ਨਹੀਂ ਚਾਹੁੰਦਾ ਧੱਕੇ ਦੇ ਨਾਲ। ਜਦੋਂ ਵੀ ਟਿਕਟ ਥੋਪਣਗੇ, ਧੱਕੇ ਦੇ ਨਾਲ ਥੋਪਣਗੇ।
ਨਹੀਂ ਜੇ ਹੁਣ ਵੇਖੋ, ਸਵਾਲ ਇਸ ਦਾ ਵਾ ਵੀ ਅੱਜ ਪਿਛਲੇ ਪੰਦਰਾਂ ਸਾਲ ਵਿੱਚ ਤਿੰਨ ਆਹ ਅਕਾਲੀ ਦਲ ਦੇ ਆਪਣਾ ਭਾਜਪਾ ਗੱਠਜੋੜ ਪਹਿਲੇ ਤੇਈ ਚੌਵੀ ਸਾਲ ਚੱਲਿਆ, ਉਹਨਾਂ ਉਮੀਦਵਾਰ ਤੁਸੀਂ ਤੁਹਾਡੀ ਤੁਹਾਡੇ ਵਰਕਰ ਨੂੰ ਵੋਟਾਂ ਪਾਉਂਦੇ ਰਹੇ ਆ, ਜਿਨ੍ਹਾਂ ਨੇ ਆਮ ਆਪਣਾ ਨੂੰ ਲੋਕ ਸਭਾ ਵਿੱਚ ਪਹੁੰਚਾਇਆ ਇਹਨਾਂ ਨੂੰ। ਅੱਜ ਜਿਹੜੇ ਤੁਹਾਡੇ ਉਹਨਾਂ ਦੇ ਮੈਂਬਰ ਗਏ ਉਹਨਾਂ ਵੱਲ ਵੋਟਾਂ ਪਾਈਆਂ ਉਹਨਾਂ ਨੂੰ ਭਾਜਪਾ ਵਾਲਿਆਂ ਨੂੰ, ਕੀ ਅੱਜ ਤੁਹਾਨੂੰ ਵੋਟਾਂ ਪਾਉਣਗੇ?
ਵੇਖੋ ਜੀ, ਸਾਡੇ ਫਤਿਹਗੜ੍ਹ ਚੂੜੀਆਂ ਦੀ ਜੇ ਮੈਂ ਗੱਲ ਕਰਾਂ, ਫਤਿਹਗੜ੍ਹ ਚੂੜੀਆਂ ਦੀ, ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਪਹਿਲੋਂ ਵੀ ਲੋਕ ਸਭਾ ਦੇ ਵਿੱਚ ਕੋਈ ਬੀਜੇਪੀ ਨੂੰ ਫੁੱਟ ਨਹੀਂ ਪਈ।
ਹਾਂਜੀ ਹਾਂਜੀ
ਫਤਿਹਗੜ੍ਹ ਚੂੜੀਆਂ ਬੀਜੇਪੀ ਬਹੁਤ ਤਰ੍ਹਾਂ ਹਾਰੀ ਹੈ।
ਹਾਂਜੀ ਹਾਂਜੀ
ਪਾਰਟੀਆਂ ਦੋ ਸੀ Punjab ਦੇ ਵਿੱਚ, ਦੋ ਪਾਰਟੀਆਂ ਸੀ, ਅਕਾਲੀ ਦਲ ਤੇ ਤੇ ਬੀਜੇਪੀ ਦਾ ਗੱਠਜੋੜ ਸੀ ਔਰ ਕਾਂਗਰਸ ਤੀਸਰੀ ਪਾਰਟੀ ਨਹੀਂ ਸੀ।
ਠੀਕ ਹੈ।
ਤੀਸਰੀ ਪਾਰਟੀ ਪਹਿਲੀ ਵਾਰੀ ਆਈ ਹੈ ਔਰ ਪੂਰੀਆਂ ਲੋਕ ਸਭਾ ਦੇ ਵਿੱਚ ਪਹਿਲੀ ਵਾਰੀ ਤੀਸਰੀ ਪਾਰਟੀ ਮੈਦਾਨ ਦੇ ਵਿੱਚ ਉਤਰੀ ਹੈ ਔਰ ਬੜੇ ਵੱਡੇ ਪੱਧਰ ਤੇ। ਵੇਖੋ, ਪੁਰਾਣਾ ਤੁਸੀਂ ਇਤਿਹਾਸ ਕੱਢ ਕੇ ਵੇਖੋ ਨਾ, ਤਕਰੀਬਨ ਤਿੰਨ ਦਿਨ ਦਾ ਸਮਾਂ ਰਹਿ ਗਿਆ, ਅਜੇ ਤੱਕ ਇਹਨਾਂ ਕੋਈ ਉਮੀਦਵਾਰ ਪੂਰੇ ਨਹੀਂ ਹੋਣ ਦੇ।
ਹਾਂਜੀ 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 ਹਾਂਜੀ।
ਕਈਆਂ ਹਲਕਿਆਂ ਦੇ ਵਿੱਚ ਇਹਨਾਂ ਉਮੀਦਵਾਰ ਉਤਾਰੇ ਨੇ, ਉਹਨਾਂ ਦੀਆਂ ਟਿਕਟਾਂ ਬਦਲੀ ਕਰ ਰਹੇ ਨੇ। ਇਹਨਾਂ ਨੂੰ ਉਮੀਦਵਾਰਾਂ ਦੀ ਪਾਰਟੀ ਦੀ ਹਾਰ ਬੜੀ ਬੁਰੀ ਤਰ੍ਹਾਂ ਨਜ਼ਰ ਆ ਰਹੀ ਹੈ। ਜਿਹਨੂੰ ਟਿਕਟ ਦੇ ਰਹੇ ਨੇ, ਉਹਦੀ ਟਿਕਟ ਦਸ ਪੰਜ ਸੱਤ ਦਿਨ ਬਾਅਦ ਬਦਲੀ ਕਰ ਰਹੇ ਨੇ। ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੋ ਸਕਦਾ। ਇਦਾਂ ਨਹੀਂ ਹੋ ਸਕਦਾ ਕਿ ਕਿਸੇ ਦੀ ਟਿਕਟ ਏਡੀ ਛੇਤੀ ਬਦਲੀ ਕਰ ਦੇਣ ਜਾਂ ਛੇਤੀ ਏਡੀ ਉਮੀਦਵਾਰ ਨਾ ਉਤਾਰਨ। ਬਹੁਤ ਵੱਡਾ ਇਹਨਾਂ ਨੂੰ ਆਮ ਆਦਮੀ ਪਾਰਟੀ ਦਾ ਡਰ ਸਤਾ ਰਿਹਾ।
ਬਈ ਹੁਣ ਤੁਸੀਂ ਇਲਾਕੇ ਦੇ ਵਿੱਚ ਵੋਟਾਂ ਲੈਣ ਜਾ ਰਹੇ ਹੋ, ਤਾਂ ਰਿਸਪੌਂਸ ਮਿਲ ਰਿਹਾ ਤੇ ਵੋਟਾਂ ਕਿਸ ਮੁੱਦੇ ਨਾਲ ਤੁਸੀਂ ਤਾਂ ਵੋਟਾਂ ਮੰਗ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਪਚਾਸੀ ਪਰਸੈਂਟ ਜਿਹੜੇ ਘਰਾਂ ਦੇ ਬਿਜਲੀ ਦੇ ਬਿੱਲ ਫ੍ਰੀ ਹੋ ਗਏ।
ਹਾਂਜੀ
ਦੂਜੀ ਗੱਲ ਹੈ, ਜਿਹੜੇ ਪਿੰਡਾਂ ਦੇ ਵਿੱਚ, ਮੈਂ ਫਤਿਹਗੜ੍ਹ ਚੂੜੀਆਂ ਦੀ ਗੱਲ ਕਰਾਂ, ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾ ਕੇ ਦਿੰਦੇ ਸੀ, ਜਿਹੜੇ ਪਿੰਡਾਂ ਦੇ ਵਿੱਚ ਪ੍ਰਬੰਧਕ ਲੱਗੇ ਹੋਏ ਨੇ, ਕਰੋੜ ਤੋਂ ਵੱਧ ਉਹਨਾਂ ਪਿੰਡਾਂ ਦੇ ਵਿੱਚ ਕੰਮ ਹੋ ਗਿਆ। ਸਭ ਤੋਂ ਪਹਿਲਾਂ ਕੰਮ ਸੀਵਰੇਜ ਦਾ ਹੋਇਆ। ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਬਟਾਲਾ ਤੱਕ ਦਾ ਰੋਡ ਤਕਰੀਬਨ ਬਾਈ ਕਿਲੋਮੀਟਰ ਦੀ ਦੂਰੀ ਹੈ। ਉਹ ਰੋਡ ਕਦੀ ਇਦਾਂ ਦਾ ਸੰਗਤ ਨੇ ਵੇਖਿਆ ਹੀ ਨਹੀਂ। ਮੁਹੱਲਾ ਕਲੀਨਿਕਾਂ ਤਕਰੀਬਨ ਤਕਰੀਬਨ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਖੁੱਲ੍ਹ ਗਈਆਂ ਨੇ। ਜਿੱਦਾਂ ਜਿੱਦਾਂ ਬੱਚੇ ਸਾਡੇ ਡਿਗਰੀਆਂ ਕਰਕੇ ਆਉਣਗੇ, ਮੁਹੱਲਾ ਕਲੀਨਿਕਾਂ ਵੱਧਦੀਆਂ ਜਾਣਗੀਆਂ। ਇਸੇ ਮੰਡੀ ਦੇ ਵਿੱਚ, ਜਿਹੜੀ ਮੰਡੀ ਦੇ ਵਿੱਚ ਆਪਾਂ ਖੜੇ ਆ, ਅੱਜ ਤੱਕ ਇਸ ਮੰਡੀ ਨੂੰ ਪੁੱਛਿਆ ਨਹੀਂ ਗਿਆ।
ਹਾਂਜੀ ਹਾਂਜੀ
ਦੋ ਇਸ ਮੰਡੀ ਦੇ ਵੱਡੇ ਸ਼ੈੱਡ ਦੀ ਪ੍ਰਵਾਨਗੀ ਹੋ ਗਈ ਹੈ। ਮੈਨੂੰ ਲੱਗਦਾ ਵੀ ਟੈਂਡਰ ਵੀ ਹੋ ਚੁੱਕਾ ਹੈ ਆ, ਚਾਰ ਦਿਨ ਤੋਂ ਬਾਅਦ ਉਹਦਾ ਕੰਮ ਵੀ। ਵੋਟਾਂ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਾਂਗੇ ਅਸੀਂ, ਲਿਫਾਫੇ ਨਹੀਂ ਕੋਈ ਛੱਡਾਂਗੇ। ਜਿਹੜੇ ਕੰਮ ਕੀਤੇ ਨੇ, ਜਿਹੜੇ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ ਵੋਟ ਮੰਗਾਂਗੇ।
ਹਾਂਜੀ। ਠੀਕ ਹੈ। ਇਹ ਸਾਡੇ ਉਸਤਾਦ ਬਲਬੀਰ ਸਿੰਘ ਪੰਨੂ ਜੀ, ਪੰਨੂ ਸਾਹਿਬ ਨੇ ਗੱਲ ਕਹੀ ਆ ਕਿ ਆਪਾਂ ਜਿਹੜੀਆਂ ਵੋਟਾਂ ਮੰਗ ਰਹੇ ਆ, ਆਪਾਂ ਜਿਹੜੇ ਕਿ ਹਲਕੇ ਦੇ ਕੰਮ ਕੀਤੇ ਆ, ਹਲੇ ਕੰਮਾਂ ਦੇ ਬੇਸ ਤੇ ਵੋਟਾਂ ਮੰਗਾਂਗੇ। ਬਾਕੀ ਜੇ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਕੋਲ ਕੋਈ ਵੀ ਉਹਨਾਂ ਨੂੰ ਕੋਈ ਬੰਦਾ ਨਹੀਂ ਲੱਭ ਰਿਹਾ। ਜੇਕਰ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਜਿੰਨੇ ਵੀ ਆਪਾਂ ਗਰੰਟੀਆਂ ਦਿੱਤੀਆਂ ਸੀ, ਸਾਰੇ ਆਪਾਂ ਵਾਅਦੇ ਪੂਰੇ ਕਰ ਦਿੱਤੇ ਗਏ ਆ। ਕਿਆ ਮੈਂ ਪ੍ਰਕਾਸ਼ ਕੁਮਾਰ ਨਾਲ ਹਰਜਿੰਦਰ ਭੁੱਲਰ, Living India News channel, Dera Baba Nanak.